ਹਾੜ ਪਰਵਾਹਿਤ ਇਲਾਕਿਆਂ ਲਈ ਜਿੱਥੇ ਪੰਜਾਬ ਸਰਕਾਰ ਹਰ ਪੱਖੋਂ ਉਹਨਾਂ ਦੀ ਮਦਦ ਕਰਨ ਦੇ ਵੱਡੇ ਵੱਡੇ ਦਾਅਵੇ ਤੇ ਐਲਾਨ ਕਰਦੀ ਨਜ਼ਰ ਆ ਰਹੀ ਹੈ ਉੱਥੇ ਹੀ ਹਲਕਾ ਭਦੋੜ ਦੇ ਪਿੰਡ ਫਤੇਗੜ ਚੰਨਾ ਵਿੱਚ ਉਸ ਸਮੇਂ ਵੱਡਾ ਇਕੱਠ ਹੋ ਗਿਆ ਜਦ ਪਿੰਡ ਦੀ ਪੰਚਾਇਤ ਅਤੇ ਵੱਖੋ ਵੱਖਰੀਆਂ ਕਿਸਾਨ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਕ ਮਤਾ ਪਾਸ ਕਰ ਦਿੱਤਾ ਡੀਸੀ ਦਫ਼ਤਰ ਬਰਨਾਲਾ ਵਿੱਚ ਪਹੁੰਚੇ ਪਿੰਡ ਫਤੇਗੜ ਚੰਨਾ ਦੇ ਸਰਪੰਚ ਪਿੰਡ ਪੰਚਾਇਤ ਭਾਰਤੀ ਕਿਸਾਨ ਯੂਨੀਅਨ ਇਕਤਾ ਉਗਰਾਹ ਜਥੇਬੰਦੀ ਅਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਦ ਤੇ ਬੰਦੀਆਂ ਦੇ ਆਗੂਆਂ ਸਮੇਤ ਨੰਬਰਦਾਰਾ ਵੱਲੋਂ ਬਰਨਾਲਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਪਿੰਡ ਫਤੇਗੜ ਛੰਨਾ ਦੇ ਪੰਡਾ ਨੂੰ ਹੜ੍ਹ ਪ੍ਰਭਾਵਿਤ ਲੋਕਾਂ ਲਈ ਸਰਕਾਰ ਨੂੰ ਨਾ ਦੇ ਕੇ ਪਿੰਡ ਦੇ ਵਿਕਾਸ ਕਰ ਦੇ ਉੱਪਰ ਵਰਤੋਂ ਸਬੰਧੀ ਮੰਗ ਪੱਤਰ ਸੌਂਪਿਆ ਗਿਆ ਇਹ ਨਾਂ ਹੈ ਤੁਹਾਡਾ ਜੀ ਰਾਜਵਿੰਦਰ ਸਰਪੰਚ ਜੀ ਕਿਹੜਾ ਪਿੰਡ ਹੈ ਜੀ ਫਤੇਗੜ ਸੰਨਾ ਜੀ ਆ ਜਿਹੜਾ ਮੰਗ ਪੱਤਰ ਦਿੱਤਾ ਗਿਆ ਕੀ ਕਹਿਣਾ ਚਾਹਣਿਆ ਇਹ ਆਹੀਂ ਆਹੀਂ ਦਿੱਤਾਗਾ ਜੀ ਅਸੀਂ ਵੀ ਸਾਡੇ ਪਿੰਡ ਦੀ ਜ਼ਮੀਨ ਪਹਿਲਾਂ ਗਵਾਇਰ ਕਰੀ ਹੋਈ ਹੈ ਜੀ ਸਰਕਾਰ ਨੇ ਵੀ ਉਹ ਅਸੀਂ ਆਹੀਂ ਕਹਿੰਨੇ ਵੀ ਸਾਡਾ ਜਿਹੜਾ ਪੈਸਾ ਬਣਦਾ 13 ਲੱਖ ਰੁਪਏ ਅਸੀਂ ਆਪਣੇ ਬਗਾਸ ਤੇ ਲਾਈਏ ਜੀ ਹੈ ਵੀ ਉਹ ਸਰਕਾਰ ਮੰਗਦੀ ਹੈ ਵੀ ਇਹ ਕਾਦੇ ਵਾਸਤੇ ਪੈਸੇ ਮੰਗੇ ਜਾ ਰਹੇ ਕੌਣ ਮੰਗਦਾ ਤੁਹਾਡੇ ਤੋਂ ਇਹ ਹਰ ਰੀਟ ਤਾਂ ਬਾਤ ਹੈ ਜੀ ਮਦਦ ਕਰਨ ਵਾਸਤੇ ਮੰਗੇ ਜਾਂਦੀ ਹੈ ਪੈਸੇ ਜੀ ਸਾ ਤੋਂ ਇਹ ਜੀ ਹਲਕਾ ਵਧਾਉੜਾ ਐਮ ਐਲਓ ਜੀ ਲਾਵ ਸਿੰਘ ਉੱਗੋ ਪਿੰਡ ਵਾਲਾ ਲਾਵ ਸਿੰਘ ਜੀ ਉੱਗੋ ਵਾਲਾ ਪਿੰਡ ਪਰ ਤੁਹਾਡੀ ਪਿੰਡ ਵੱਲੋਂ ਇਹ ਟੀਮਾਂ ਕੀਤੀ ਜਾ ਰਹੀ ਹੈ ਜੀ ਇਹ ਪੰਚਾਇਤ ਵੱਲੋਂ ਆਈ ਮੰਗ ਕੀਤੀ ਜਾਂਦੀ ਹੈ ਵੀ ਜੀ ਪੰਚਾਇਤ ਨਾਲ ਆ ਗਈ ਸਾਡੇ ਵੀ ਦੇਖਾ ਪਿੰਡ ਨਾਲ ਆ ਸਾਰਾ ਸਾਡੇ ਜੁਨੀਆ ਰਾਲੀਆਂ ਨੇ ਢੁੰਨੇ ਜੁਨੀਆ ਰਾਲੀਆਂ ਜਿਥੇ ਬੰਦੀਆਂ ਸਾਡੇ ਨਾਲ ਨਹੀਂ। ਬੱਸ ਜੀ ਸਾਨੂੰ ਆਈਆਂ ਵੀ ਦੇਖਾ ਲਾਇਆ ਜਾਊਗਾ ਵੀ ਪ੍ਰਬੰਧਕ ਵੀ ਸਾਨੂੰ ਲਾਹਿਆ ਜਾਊਗਾ ਜੀ। ਇਹ ਸਰਕਾਰੀ ਕਹਿ ਰਹੀ ਹੈ। ਅਸੀਂ ਇਹੀ ਕਹਿੰਨੇ ਵੀ ਜੇ ਕੰਮ ਪਿੰਡ ਦੇ ਕਰਵਾਈਏ ਜੀ ਬਗਾਸ ਵਧੀਆ ਕਰਾਈਏ ਅਸੀਂ ਪਿੰਡ ਦਾ। ਵੀ ਪੈਸਾ ਪਿੰਡ ਤੇ ਹੀ ਲਾਈਏ ਜੀ। ਵੀ ਸਾਡਾ ਪੈਸਾ ਬਾਹਰ ਨਹੀਂ ਜਾਣਾ ਚਾਹੀਦਾ ਸਾਡੀ ਜ਼ਮੀਨ ਪਈਆ ਦੇਖ। ਹੈ? ਅ ਇੱਕ ਇੱਕੀ ਲੈਤੀ ਸਾਡੇ ਜੀ। ਪਹਿਲਾਂ ਸਾਡੇ ਜਿਹੜੇ ਗਵੈਰ ਹੋਏ ਹੋਏ ਨੇ। ਵੀ ਉਹ ਹੀ ਕਹਿੰਨੇ ਆ ਵੀ ਅਸੀਂ ਜ਼ਮੀਨ ਬਣਾਈਏ ਆਪਣੀ ਪੰਚਾਇਤੀ ਜ਼ਮੀਨ ਬਣਾਈਏ ਜੀ ਅਸੀਂ ਬਲੌਰ ਸਿੰਘ ਛੰਨਾ ਭਾਰਤੀ ਕਿਸਾਨੀ ਇਕਤਾ ਗਰਾਹਾ ਬਲਾਕ ਪ੍ਰਧਾਨ ਬਰਨਾਲਾ ਜੀ ਕੀ ਕਹਿਣਾ ਚਾਹੁੰਦੇ ਅੱਜ ਮੰਗ ਪੱਤਰ ਦਿੱਤਾ ਜੀ ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਸੀ ਡੀਸੀ ਸਾਹਿਬ ਕਿਸੇ ਜ਼ਰੂਰੀ ਕੰਮਾ ਕਰਕੇ ਚੰਡੀਗੜ੍ਹ ਚ ਚਲੇ ਗਏ ਅਸੀਂ ਏਡੀਸੀ ਸਾਹਿਬ ਨੂੰ ਮਿਲੇ ਆ ਜੀ ਏਡੀਸੀ ਸਾਹਿਬ ਤੋਂ ਅਸੀਂ ਮੰਗ ਪੱਤਰ ਦਿੱਤਾ ਉਹਨਾਂ ਤੋਂ ਮਾਰਕਰ ਆਇਆ ਡੀਡੀਪੀਓ ਸਾਹਿਬ ਦੇ ਕਲਰਕ ਨਾਲ ਤੇ ਫੋਨ ਦੇ ਉੱਤੇ ਅਸੀਂ ਡੀਡੀਪੀਓ ਸਾਹਿਬ ਨਾਲ ਗੱਲ ਕੀਤੀ ਹੈ ਇਹ ਮੰਗ ਪੱਤਰ ਅਸੀਂ ਦਿੱਤਾਗਾ ਭਾਰਤੀ ਕਿਸਾਨ ਜੀ ਨੇ ਇਕਤਾ ਗਰਾਹਾ ਭਾਰਤੀ ਕਿਸਾਨ ਜੀ ਨੇ ਇਕਤੀਆ ਕਾਦੀਆਂ ਮੌਜੂਦਾ ਸਾਡੇ ਨੰਬਰਦਾਰ ਮੌਜੂਦਾ ਸਾਡੀ ਸਰਪੰਚ ਰਾਜਵਿੰਦਰ ਕੌਰ ਫਤੇਗੜ ਸ਼ੰਨਾ ਸਾਰੇ ਸਾਡੇ ਨਗਰ ਦੇ ਤੜਕੇ ਇਕੱਠ ਵੀ ਕੀਤਾ ਸੀ ਤੇ ਕੰਮ ਦੇ ਟਾਈਮ ਹੋਣ ਕਰਕੇ ਅਸੀਂ ਜਿਹੜੇ ਸਾਡੇ ਮੌਜੂਦਾ ਮੌਤਵਰ ਬੰਦੇ ਆ ਉਹ ਮੰਗ ਪੱਤਰਾਂ ਦੇ ਵਿੱਚ ਆਏ ਨੇ ਮੰਗ ਪੱਤਰ ਤੇ ਹੀ ਬੇਨਤੀ ਕੀਤੀ ਹੈ ਵੀ ਸਾਡੇ ਜਿਹੜਾ ਲਾਹਵ ਸਿੰਘ ਓਗੋਕੇ ਹੈ ਹਲਕਾ ਪਧੌੜ ਦਾ ਐਮਐਲਏ ਉਹ ਸਾਡੀ ਪੰਚਾਇਤ ਨੂੰ ਡਰਾ ਕੇ ਪਾੜ ਕੇ 13 ਲੱਖ ਰੁਪਏ ਹੜਪੀੜਤਾ ਵਾਸਤੇ ਉਹ ਮੰਗ ਰਿਹਾ ਹੈ ਲਗਾਤਾਰ 2 ਮਹੀਨਿਆਂ ਤੋਂ ਕਿਉਂਕਿ ਲੋਕਾਂ ਨੇ ਹੜਪੀੜਤਾਂ ਦੀ ਬਹੁਤ ਮਦਦ ਕੀਤੀ ਹੈ ਸਰਕਾਰ ਸਿੱਧੀ ਮਦਦ ਕਿਉਂ ਨਹੀਂ ਕਰਦੀ ਸਰਕਾਰ ਕਿਉਂ ਪਿੱਛੇ हटਦੀ ਹੈ ਸੋ ਅਸੀਂ ਇਹ ਮੰਗ ਆ ਸਾਡੀ ਉਹ ਜਿਹੜਾ ਐਮਐਲਏ ਹੈ ਉਹ ਪੈਸੇ ਮੰਗਣੇ ਬੰਦ ਕਰੇ ਅਸੀਂ ਤੜਕੇ ਇਕੱਠ ਕੀਤਾ ਸਾਰੇ ਲੋਕਾਂ ਨੇ ਉਹਦੇ ਵਿੱਚ ਜਿਹੜੇ ਇੱਕ ਦੋ ਪੰਚਾਇਤ ਮੈਂਬਰ ਸਾਡੇ ਨਹੀਂ ਆਏ ਉਹਨਾਂ ਨੂੰ ਅਸੀਂ ਬਿਠਾ ਕੇ ਉਹ ਸਾਰਾ ਸ਼ਿੱਟ ਸਪਾਈ ਕਰਾ ਦੇਾਂਗੇ ਜਿਹੜਾ 21 ਕਿੱਲਾਂ ਦੇ ਸਾਡੇ ਪੈਸੇ ਪਏ ਨੇ ਐਫ ਡੀ ਕੀਤੀ ਹੋਈ ਹੈ ਕੋਈ ਪੰਚਾਇਤ ਦੇ ਖਾਤੇ ਜਾਂ ਕੋਈ ਵੀਡੀਓ ਪੀਓ ਦੇ ਖਾਤੇ 'ਚ ਵੀਡੀਓ ਸਾਉ ਦੇ 2000 2067 ਦੇ ਵਿੱਚ ਜ਼ਮੀਨ ਕਬਜ਼ਰ ਹੋਈ ਸੀ ਕੈਪਟਨ ਕਾਂਗਰਸ ਦੇ ਰਾਜ ਦੇ ਵਿੱਚ ਉਹ ਸਾਡੇ 21 ਕਿੱल्ल्या ਨੇ ਪੰਚਾਇਤ ਦੇ ਪੈਸੇ ਸਾਡੀ ਪੰਚਾਇਤ ਹੁਣ ਤੱਕ ਜਿੰਨੀਆਂ ਵੀ ਸੰਗ ਪੰਚਾਇਤਾਂ ਬਣੀਆਂ ਉਹ ਇਮਾਨਦਾਰੀ ਦੇ ਨਾਲ ਉਹ ਸਾਂਭ ਰੀਆਂ ਨੇ ਪੈਸੇ ਨੂੰ ਪਰ ਸਾਨੂੰ ਜ਼ਮੀਨ ਮਨਜ਼ੂਰੀ ਨਹੀਂ ਦਿੱਤੀ ਲੈਣ ਵਾਸਤੇ 21 ਕਿੱल्ल्या ਜਿਹੜੇ ਪੈਸੇ ਪਏ ਨੇ ਆਹ ਮਨਜ਼ੂਰੀ ਪੰਦੀ ਕਿੱਥੋਂ ਆ ਗਈ ਧਮਕੀਆਂ ਦੇ ਰਹੇ ਹੈ ਵੀ ਤੁਹਾਡੀਆਂ ਪ੍ਰਬੰਧਕ ਲਾ ਦੇਾਂਗੇ ਸਰਪੰਚੀ ਤੋੜ ਦੇਾਂਗੇ ਅਸੀਂ ਐਂ ਕਰਦੇਾਂਗੇ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਨਾ ਅਸੀਂ ਸਰਪੰਚੀ ਟੁੱਟਣ ਦਈਏ ਨਾ ਅਸੀਂ ਉਹ ਪੈਸ਼ਾਂ ਤੇ ਹੱਥ ਲਾਉਣ ਲਈਏ ਸਾਡੇ ਲੋਕਾਂ ਦੇ ਪੈਸੇ ਆ ਮਜ਼ਦੂਰਾਂ ਕਿਸਾਨਾਂ ਦੇ ਉਹਨਾਂ ਦੀ ਅਸੀਂ ਜੀਮੇ ਲੈਣੀ ਹੈ ਜਿਹੜਾ ਵਿਆਜ ਹੁੰਦਾ ਉਹਦਾ ਵਿਕਾਸ ਸਾਡੀ ਪੰਚਾਇਤ ਕਰਦੀ ਹੈ ਜਿਹੜੀ ਵੀ ਮੌਜੂਦਾ ਹੁੰਦੀ ਹੈ ਸਾਡੀ ਇਹ ਹੀ ਮੰਗ ਹੈ ਡੀਸੀ ਸਾਹਿਬ ਤੋਂ ਏਡੀਸੀ ਸਾਹਿਬ ਨੂੰ ਮਿਲੇ ਆ ਡੀਡੀਪੀਓ ਸਾਹਿਬ ਨਾਲ ਫੋਨ ਤੇ ਗੱਲ ਹੋਈ ਹੈ ਉਹਨਾਂ ਨੂੰ ਦੁਬਾਰੇ ਫੇਰ ਮਿਲਾਂਗੇ ਅਸੀਂ ਚੇਤਾਵਨੀ ਵੀ ਦਿੰਨੇ ਆ ਜੇ ਸਰਕਾਰ ਜਾਂ ਉੱਗੋ ਵਾਲਾ ਲਾਹਵ ਸਿੰਘ ਆਮ ਆਦਮੀ ਪਾਰਟੀ ਇਸ ਤਰ੍ਹਾਂ ਸਾਡੇ ਪੰਚਾਇਤ ਨੂੰ ਸਾਡੇ ਪਿੰਡ ਨੂੰ ਫਤੇਗੜ ਛੰਨਾ ਨੂੰ ਸਭ ਤੋਂ ਵੱਧ ਵੋਟਾਂ ਲੋਕਾਂ ਨੇ ਪਾਈਆਂ ਸੀ ਸਾਡੇ ਪਿੰਡਦਿਆਂ ਨੇ ਆਮ ਆਦਮੀ ਪਾਰਟੀ ਨੂੰ ਅਸੀਂ ਸੱਥਾਂ 'ਚ ਅਸੀਂ ਪਿੱਛੇ ਨਹੀਂ ਹਟਾਂਗੇ ਕਿਸੇ ਵੀ ਸਾਡੀ ਜਿਹੜਾ ਪੰਚਾਇਤ ਦਾ 21 ਲੱਖ 21 ਕਿੱਲਿਆਂ ਦਾ ਪੈਸਾ ਪਿਆ ਕਿਸੇ ਵੀ ਹਾਲਤ ਵਿੱਚ ਅਸੀਂ ਉਹ ਪੈਸੇ ਦੇ ਹੱਥ ਨਹੀਂ ਲਾਉਣ ਦੇਵਾਂਗੇ ਸਾਨੂੰ ਅਸੀਂ ਐਡੀ ਮੰਗ ਹੈ ਭਗਵੰਤ ਮਾਨ ਸਰਕਾਰ ਤੋਂ ਮੁੱਖ ਮੰਤਰੀ ਤੋਂ ਐਮਪੀ ਸਾਹਿਬ ਕਹਿ ਕੇ ਗਏ ਸੀ ਵੀ ਮੈਂ ਤੁਹਾਡੇ ਗੁਰਦੁਆਰੇ ਦੇ ਪੈਸੇ ਦਵਾਉਂਗਾ ਤੁਹਾਡੀ ਪੰਚਾਇਤ ਦੇ ਪੈਸੇ ਦਵਾਉਂਗਾ ਪਰ ਲੋਕਾਂ ਦੀ ਤਾਕਤ ਨਾਲ ਪੈਸੇ ਮਿਲੇ ਆ ਪਹਿਲਾਂ ਗੁਰੂ ਘਰ ਦਾ 33 ਲੱਖ ਰੁਪਇਆ ਜ਼ਮੀਨ ਲੈ ਲਈ ਕਮੇਟੀ ਨੇ ਹੁਣ 21 ਕਿੱਲਿਆਂ ਦੇ ਪੈਸੇ ਪਏ ਉਹਦੀ ਮਨਜ਼ੂਰੀ ਦਿੱਤੀ ਜਾਵੇ ਮੁੱਖ ਮੰਤਰੀ ਤੱਕ ਸਾਡੀ ਅਪੀਲ ਹੈ ਮਨਜ਼ੂਰੀ ਦਿੱਤੀ ਜਾਵੇ ਅਫਸਰਾਂ ਨੂੰ ਹੁਕਮ ਕੀਤਾ ਜਾ ਅਸੀਂ ਪੰਚਾਇਤ ਤੋੜ ਦੇਾਂਗੇ ਅਸੀਂ ਸਾਡਾ ਸਾਡਾ ਸਾਰਾ ਪਿੰਡ ਇਕੱਠਾ ਹੈ ਸਾਡਾ ਸੰਘਰਸ਼ ਕਰਾਂਗੇ ਅਸੀਂ ਕਾਦੀਆਂ ਜਥੇਬੰਦੀ ਵੱਲੋਂ ਭਾਰਤੀ ਕਿਸਾਨ ਯੂਨੀਅਨ ਵੱਲੋਂ ਸਾਡੇ ਮੌਜੂਦਾ ਨੰਬਰਦਾਰ ਸਾਡੇ ਵਿੱਚ ਖੜੇ ਹੈ ਮੌਜੂਦਾ ਸਰਪੰਚ ਖੜੇ ਹੈ ਪੰਚਾਇਤ ਖੜੀ ਹੈ ਸਾਡੀ ਇਹ ਪ੍ਰਸ਼ਾਸਨ ਨੂੰ ਬੇਨਤੀ ਵੀ ਹੈ ਜੇ ਸਰਕਾਰ ਜਾਂ ਪ੍ਰਸ਼ਾਸਨ ਇਥੋਂ ਦਾ ਲਾਹਵ ਸਿੰਘ ਉਹ ਗੋਕੇ ਅੱਗੇ ਵਧਿਆ ਅਸੀਂ ਸੰਘਰਸ਼ ਦੀ ਕਾਲ ਦੇ ਕੇ ਪਿੱਛੇ ਨਹੀਂ ਹਟਾਂਗੇ ਪੱਕਾ ਮੋਰਚਾ ਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਨੂੰ ਪਤਾ ਲੱਗਿਆ ਕਿ ਮੇਰੇ ਹਲਕੇ ਦੇ ਪਿੰਡ ਫਤੇਗੜ ਛੰਨਾ ਦੇ ਵਿੱਚ ਪੰਚਾਇਤ ਕੋਲੇ ਜੋ ਉਹਨਾਂ ਦਾ ਪੰਚਾਇਤ ਦਾ ਫੰਡ ਪਿਆ ਉਸ ਫੰਡ ਵਾਸਤੇ ਲੋਕਲ ਵਿਧਾਇਕ ਨੇ ਸਰਕਾਰ ਨੇ ਉਹਨਾਂ ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਉਹ ਪੈਸਾ ਜਿਹੜਾ ਹੈਗਾਗਾ ਹੜਪੀੜਤਾ ਵਾਸਤੇ ਭੇਜੋ ਮੈਂ ਇਸ ਦੀ ਉਰਜੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਮੈਂ ਪੰਚਾਇਤ ਨੂੰ ਬੇਨਤੀ ਕਰਦਾ ਵੀ ਸ਼੍ਰੋਮਣੀ ਕਾਲੀ ਦਲ ਉਹਨਾਂ ਦੇ ਹਰ ਵੇਲੇ ਨਾਲ ਖੜਾ ਚਾਹੇ ਡੀਸੀ ਨੂੰ ਮਿਲਣਾ ਪਵੇ ਚਾਹੇ ਡੀਡੀਪੀਓ ਨੂੰ ਮਿਲਣਾ ਪਵੇ ਚਾਹੇ ਮਲਡੀਪੀਓ ਨੂੰ ਮਿਲਣਾ ਪਵੇ ਕਿਉਂਕਿ ਇਹ ਜਿਹੜੇ ਗੱਲਾਂ ਨੇ ਇਹ ਜਿਹੜੇ ਸਰਕਾਰ ਦੇ ਤੁਗਲਕੀ ਫਰਮਾਨ ਨੇ ਇਹ ਸਰਕਾਰ ਦੀ ਪੋਲ ਖੋਲਦੇ ਨੇ ਕਿਉਂਕਿ ਗੁਜਰਾਤ ਦੇ ਵਿੱਚ ਕੇਜਰੀਆਲ ਇਹ ਜਾ ਕੇ ਸਪੀਚ ਦੇ ਰਿਹਾ ਕਿ ਜਿੱਦੇ ਪਿੰਡਾਂ ਦੇ ਵਿੱਚ ਵੀ ਹੜ ਆਇਆ ਸਾਡੀ ਸਰਕਾਰ ਨੇ 50000 ਰੁਪਇਆ ਪਰ ਇਕੜ ਜ਼ਮੀਨ ਦਾ ਉਹਨਾਂ ਕਿਸਾਨਾਂ ਦੇ ਖਾਤੇ ਚ ਪਾਇਆ ਪਰ ਦੂਜੇ ਪਾਸੇ ਸਰਕਾਰ ਜਿਹੜੀ ਆ ੱੱੱਕੇ ਨਾਲ ਜਿਹੜੇ ਪੰਚਾਇਤੀ ਫੰਡ ਪਏ ਨੇ ਉਹਨਾਂ ਫੰਡਾਂ ਨੂੰ ਪੰਚਾਇਤਾਂ ਤੇ ਜ਼ੋਰ ਪਾ ਕੇ ਪੰਚਾਇਤਾਂ ਨੂੰ ਡਰਾ ਕੇ ਉਹ ਫੰਡ ਸਰਕਾਰ ਉਹ ਪੈਸੇ ਜਿਹੜੇ ਨੇ ਪੰਚਾਇਤਾਂ ਦੇ ਪੈਸੇ ਨੇ ਸਰਕਾਰ ਉਹ ਪੈਸੇ ਸਰਕਾਰੀ ਖਜ਼ਾਨੇ ਦੇ ਵਿੱਚ ਡਾਇਵਰਟ ਕਰ ਰਹੀ ਆ ਤਾਂ ਕਿ ਉਹਨਾਂ ਪੈਸਿਆਂ ਨੂੰ ਮਿਸਯੂਜ਼ ਕੀਤਾ ਜਾਵੇ ਉਹਨਾਂ ਪੈਸਿਆਂ ਨੂੰ ਗਵਨ ਕੀਤਾ ਜਾਵੇ ਕਿਉਂਕਿ ਨਾ ਪਹਿਲਾਂ ਇਹਨਾਂ ਨੇ ਹੜ੍ਹ ਪੀੜਤਾਂ ਦੀ ਕੋਈ ਮਦਦ ਕੀਤੀ ਆ ਨਾ ਸਰਕਾਰ ਹੁਣ ਕੋਈ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਇਮਾਨਦਾਰੀ ਨਾਲ ਸੋਚ ਰਹੀ ਆ ਇਸ ਕਰਕੇ ਮੈਂ ਸਰਕਾਰ ਦੇ ਇਹ ਫੈਸਲੇ ਦੀ ਸਖਸ਼ਵਨਾ ਚ ਨਿੰਦਿਆ ਕਰਦਾ ਔਰ ਮੈਂ ਫਤੇਗੜ ਛੰਨਾ ਦੀ ਪੰਚਾਇਤ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼ਰਮਣੀ ਕਾਲੀਦਾਲ ਉਹਨਾਂ ਦੇ ਨਾਲ ਖੜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰਪਾਲ ਸਿੰਘ ਪਿੰਡ ਫਤੇਗੜ ਛੰਨਾ ਭਾਰਤੀ ਕਿਸਾਨ ਜੁਨੇ ਨੇਕਤਾ ਗ੍ਰਾਂਵਾਂ ਦੇ ਸੀਨੀਅਰ ਮੀਤ ਪਰਦਾ ਸਾਡੀ ਮੌਜੂਦਾ ਸਰਪੰਚ ਬੀਬੀ ਰਾਜਵਿੰਦਰ ਕੌਰ ਤੇ ਪੰਚ ਸਾਰਿਆਂ ਨੂੰ ਇੱਕ ਸੱਦਾ ਪੱਤਰ ਆਇਆ ਧਮਕੀ ਦੇ ਰੂਪ ਚ ਵੇ ਸਾਨੂੰ ਤੁਸੀਂ ਹੜਪੀੜਤਾ ਦੀ ਮੱਦ ਲਈ 13 ਲੱਖ ਰੁਪਇਆ ਦਿਓ ਸਾਡੇ ਜ਼ਮੀਨ ਦੇ ਪੈਸੇ 21 ਕਿੱਲਾਂ ਦੇ ਵੀਡੀਓ ਦਫ਼ਤਰ ਦੇ ਵਿੱਚ ਐਫਰੀਆਂ ਕਰਵਾਈਆਂ ਹੋਈਆਂ ਨੇ ਕੋਈ ਪੰਚਾਇਤ ਦਿਖਾਤੇ ਜਿਨੇ ਉਹ ਪੈਸਾ ਦਾ ਅਸੀਂ ਜੋ ਵਿਆਜ ਹੁੰਦਾ ਪਿੰਡ ਦੇ ਵਿਕਾਸ ਤੇ ਲਾਉਣੇ ਆ ਪਰ ਇਹ ਸਰਕਾਰਾਂ ਹੜਪੀੜਤਾ ਦੇ ਬਹਾਨੇ ਨਾਲ ਸਾਥੋਂ ਪੈਸਾ ਵਟੋਰਨਾ ਚਾਹੁੰਦੀਆਂ ਨੇ ਅਸੀਂ ਉਹ ਪੈਸਾ ਕਿਸੇ ਵੀ ਹਾਲਤ 'ਚ ਇਹ ਸਰਕਾਰਾਂ ਨੂੰ ਨਹੀਂ ਚੁੱਕਣ ਦੇਵਾਂਗੇ ਸਾਰਾ ਨਗਰ ਨਾਲ ਆ ਅਸੀਂ ਦੋ ਜਥੇਬੰਦੀਆਂ ਇਕਤਾ ਗਰਾਹਾਂ ਤੇ ਭਾਰਤੀ ਕਿਸਾਨ ਜੋ ਨੇ ਇਕਤਾ ਕਾਦੀ ਸਾਰਾ ਨਗਰ ਸਾਡੇ ਨਾਲ ਆ ਸਰਪੰਚ ਨੰਬਰਦਾਰ ਸਾਹਿਬ ਜੀ ਪੰਚ ਸਾਨੂੰ ਬੀਬੀ ਰਾਜਵਿੰਦਰ ਕੌਰ ਨੇ ਬੇਨਤੀ ਕੀਤੀ ਆ ਵੀ ਉਹ ਸਾਥੋਂ ਧਮਕੀਆਂ ਦੇ ਕੇ ਪੈਸੇ ਲੈਂਦੇ ਕੀ ਧਮਕੀ ਦਿੰਦੇ ਨੇ ਵੀ ਜੇ ਤੁਸੀਂ ਸਾਨੂੰ 13 ਲੱਖ ਨਾ ਦਿੱਤਾ ਤਾਂ ਅਸੀਂ ਪ੍ਰਬੰਧ ਤਲਾ ਦੇਾਂਗੇ ਤੁਹਾਨੂੰ ਹਟਾ ਦੇਾਂਗੇ सरपंचੀ ਦੇ ਲਾਭੇ ਕਰਦੇ ਆਂਗੇ ਅਸੀਂ ਉਹ ਕਿਸੇ ਵੀ ਹਾਲਤ 'ਚ ਨਾ ਉਹਨਾਂ ਦੀ ਧਮਕੀ ਜਈਏ ਅਸੀਂ ਇਹ ਬੀਬੀ ਨੂੰ ਰਾਜਵਿੰਦ ਕੌਰ ਨੂੰ ਪੂਰਾ ਭਰੋਸਾ ਦਿੱਤਾ ਵੀ ਸਾਰਾ ਨਗਰ ਤੇਰੇ ਨਾਲ ਆ ਦੋਨੇ ਜਥੇਬੰਦੀਆਂ ਤੇਰੇ ਨਾਲ ਨੇ ਕਿਸੇ ਵੀ ਹਾਲਤ 'ਚ ਡਰਨ ਦੀ ਲੋੜ ਨਹੀਂ ਇਹ ਪੈਸਾ ਅਸੀਂ ਭਗਵੰਤਮਾਨ ਸਰਕਾਰ ਤੋਂ ਬੇਨਤੀ ਕਰਦੇ ਆਂ ਵੀ ਸਾਨੂੰ ਮਨਜ਼ੂਰੀ ਦਿੱਤੀ ਜਾਵੇ ਅਸੀਂ ਇਹ ਜ਼ਮੀਨ ਖਰੀਦ ਲਈਏ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਸਾਡੇ ਸਰਪੰਚਾਂ ਪੰਚਾਇਤਾਂ ਦੇ ਕੰਮ ਆ ਸਕੇ ਜੋ ਲਾਲ ਸਿੰਘ ਉਹ ਗੋਕਿਆ ਉਹ ਆਪਦੇ ਖਾਤਿਆਂ ਚੋਂ ਜਿਹਦਾ ਕੀ ਦੇਣਾ ਸਾਡੇ ਪੈਸਿਆਂ ਤੇ ਅੱਖ ਰੱਖੀ ਬੈਠਾ ਜੇ ਲਾਭ ਸਿੰਘ ਉਗੋਕੇ ਜੋ ਹਲਕਾ ਵਿਧਾਇਕ ਤੋਂ ਵਿਧਾਇਕ ਨੇ ਜੇ ਉਹਨਾਂ ਨੂੰ ਜਾਦੀ ਹੈ ਜਾਂ ਹੜਪੀੜਤਾ ਦਾ ਤਾਂ ਉਹ ਆਪਦੇ ਖਾਤੇ ਵਿੱਚੋਂ ਹੜਪੀੜਤਾ ਨੂੰ ਫੰਡ ਦੇਵੇ ਤਾਂ ਕਿ ਸਾਡੇ ਪੈਸੇ ਦੀ ਦੁਰਵਰਤੋਂ ਨਾ ਹੋਵੇ ਅਸੀਂ ਕਿਸੇ ਵੀ ਹਾਲਤ ਵਿੱਚ ਵਿਧਾਇਕ ਨੂੰ ਲਾਭ ਸਿੰਘ ਉਗੋਕੇ ਨੂੰ ਸਾਡੀ ਚੇਤਾਵਨੀ ਹੈ ਜੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸਾਡੇ ਪੈਸੇ ਦੇ ਨਜ਼ਰ ਰੱਖਣ ਦੀ